ਗਰੇਵਾਲ ਸਾਹਿਬ, ਰਾਹੁਲ ਗਾਂਧੀ ਦਾ ਬਿਆਨ ਤੁਸੀਂ ਸੁਣਿਆ ਹੋਣਾ, ਕਿਵੇਂ ਦੇਖਦੇ ਹੋ ਇਸ ਬਿਆਨ?
ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਹੋਇਆ ਦਰਬਾਰ ਸਾਹਿਬ ਤੇ, ਫੌਜ ਭੇਜਤੀ, ਉਦੋਂ ਸਾਡੀ ਸਰਕਾਰ ਸੀਗੀ, ਅਸੀਂ ਭੇਜਤੀ।
ਜੀ,
ਪਾਕਿਸਤਾਨ ਨੂੰ ਬੋਲਣਾ ਚਾਹੀਦਾ, ਜੋ ਚਾਈਨਾ ਨੂੰ ਬੋਲਣਾ ਚਾਹੀਦਾ, ਜੋ ਸਾਡੇ ਦੁਸ਼ਮਣਾਂ ਨੂੰ ਬੋਲਣਾ ਚਾਹੀਦਾ, ਉਹ ਰਾਹੁਲ ਗਾਂਧੀ ਬੋਲਦਾ।
ਇਦਾਂ ਦੇ ਬਿਆਨ ਕਿਉਂ ਦਿੱਤੇ ਜਾ ਰਹੇ ਆ, ਉਹ ਵੀ ਬਾਹਰਲੀਆਂ ਕੰਟਰੀਆਂ 'ਚ ਜਾ ਕੇ? ਕੀ ਮਾਹੌਲ ਸਹੀ ਨਹੀਂ ਹੈ ਹੁਣ ਦੇਸ਼ ਵਿੱਚ?
ਭਾਜਪਾ ਰਹੇ ਨਾ ਰਹੇ, ਹੋਰ ਕੋਈ ਵਿਅਕਤੀ ਰਹੇ ਨਾ ਰਹੇ, ਕਾਂਗਰਸ ਰਹੇ ਨਾ ਰਹੇ, ਦੇਸ਼ ਤਾਂ ਰਹਿਣਾ ਚਾਹੀਦਾ, ਦੇਸ਼ ਦੇ ਤਾਂ ਪੱਖ 'ਚ ਖੜੇ ਹੋਵੋ।
ਹੂੰ ਜੀ ਜੀ। ਕਿ ਰਾਹੁਲ ਗਾਂਧੀ ਨੂੰ ਇੱਕ ਚੰਗੇ ਨੇਤਾ ਵਜੋਂ ਦੇਖਿਆ ਜਾ ਰਿਹਾ ਹੈ ਕਿ ਵਿਰੋਧੀ ਧਿਰ ਦੇ ਵਜੋਂ ਚੰਗਾ ਰੋਲ ਅਦਾ ਕਰ ਰਿਹਾ, ਪਰ ਜਿਵੇਂ ਹੀ ਇਹ ਬਿਆਨ ਆ ਜਾਂਦਾ ਹੈ ਤਾਂ ਉਹ ਖੂਬ ਜਿਹੜੇ ਆ ਇਸ ਬਿਆਨ ਤੇ ਘਿਰਦੇ ਨਜ਼ਰ ਆ ਰਿਹਾ। ਕਿ ਲੱਗਦਾ ਹੈ ਕਿਤੇ ਨਾ ਕਿਤੇ ਫਿਰ ਬੈਕ ਫੁੱਟ ਤੇ ਗਏ ਆ ਰਾਹੁਲ ਗਾਂਧੀ?
ਇਹ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ, ਇਹ ਤਾਂ ਇਹਨਾਂ ਨੂੰ ਪ੍ਰਾਰਥਨਾ ਹੀ ਕਰ ਸਕਦੇ ਆ, ਬਾਕੀ ਤਾਂ ਸਦਬੁੱਧੀ ਦੇਵੇ ਪਰਮਾਤਮਾ ਇਹਨਾਂ ਨੂੰ, ਇਹੀ ਕਹਿ ਸਕਦੇ ਹਾਂ।
ਤਾਂ ਅਮਰੀਕਾ ਵਿੱਚ ਵੱਡਾ ਬਿਆਨ ਰਾਹੁਲ ਗਾਂਧੀ ਦਾ ਸਾਹਮਣੇ ਆਂਦਾ ਹੈ ਕਿ ਭਾਰਤ ਵਿੱਚ ਹੁਣ ਸਿੱਖ ਜਿਹੜੇ ਆ ਉਹ ਮਹਿਫੂਜ਼ ਨਹੀਂ ਆ ਅਤੇ ਹੁਣ ਕੜਾ, ਕਿਰਪਾਨ ਜਾਂ ਪੱਗ, ਦਸਤਾਰ ਸਜਾਉਣ ਦੇ ਲਈ ਪਹਿਲਾਂ ਸੋਚਣਾ ਪੈਂਦਾ। ਤਾਂ ਇਸ ਨੂੰ ਲੈ ਕੇ ਸਿਆਸਤ ਵੀ ਗਰਮਾ ਚੁੱਕੀ ਹੈ।
ਹਾਂਜੀ ਹਾਂਜੀ,
ਤਾਂ BJP ਆਗੂ ਨੇ ਸਾਡੇ ਨਾਲ ਫੋਨ ਕਾਲ ਤੇ ਹਰਜੀਤ ਗਰੇਵਾਲ, ਉਹਨਾਂ ਦਾ ਕੀ ਕਹਿਣਾ? ਗਰੇਵਾਲ ਸਾਹਿਬ, ਰਾਹੁਲ ਗਾਂਧੀ ਦਾ ਬਿਆਨ ਤੁਸੀਂ ਸੁਣਿਆ ਹੋਣਾ, ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਇਹ ਤਾਂ ਉਲਟਾ ਚੋਰ ਕੋਤਵਾਲ ਕੋ ਡਾਂਟੇ।
ਜੀ
ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖਾਂ ਨੂੰ ਖਤਰਾ ਕਿਹਦੇ ਕੋਲੋਂ?
ਜੀ
ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਹੋਇਆ ਦਰਬਾਰ ਸਾਹਿਬ ਤੇ, ਫੌਜ ਭੇਜਤੀ, ਉਦੋਂ ਸਾਡੀ ਸਰਕਾਰ ਸੀਗੀ, ਅਸੀਂ ਭੇਜਤੀ।
ਜੀ ਜੀ
ਔਰ ਫਿਰ ਉਸ ਤੋਂ ਬਾਅਦ ਜਦੋਂ ਰਾਜੀਵ ਗਾਂਧੀ ਨੇ ਕਿਹਾ ਕਿ ਜਦੋਂ ਬੜਾ ਪੇੜ ਗਿਰਤਾ ਹੈ ਤਾਂ ਜ਼ਮੀਨ ਧਰਤੀ ਹਿਲਤੀ ਹੈ, ਤਾਂ ਉਹ ਭਾਜਪਾ ਨੇ ਕਿਹਾ ਸੀ।
ਜੀ
ਔਰ ਜਿਹੜੀ ਨਸਲਕੁਸ਼ੀ ਹੋਈ ਸਿੱਖਾਂ ਦੀ, ਜਿਹੜੇ ਸਰਕਾਰੀ ਦੰਗੇ ਹੋਏ, ਸਰਕਾਰੀ ਨਸਲਕੁਸ਼ੀ ਸੀ ਉਹ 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 ਭਾਜਪਾ ਨੇ ਕਰਵਾਈ ਸੀ।
ਜੀ ਜੀ
ਔਰ ਇੱਥੇ ਸਿੱਖ ਪ੍ਰਧਾਨ ਮੰਤਰੀ ਰਹੇ, ਸਿੱਖ ਰਾਸ਼ਟਰਪਤੀ ਰਿਹਾ, ਸਿੱਖ ਪ੍ਰਧਾਨ ਮੰਤਰੀ ਰਹੇ, ਕਿਸੇ ਨੇ ਵੀ ਉਸ ਨਸਲਕੁਸ਼ੀ ਦੀ ਸਜ਼ਾ ਨਹੀਂ ਦਿੱਤੀ। ਔਰ ਰਾਹੁਲ ਗਾਂਧੀ ਦੀ ਪਾਰਟੀ ਨੇ ਜਿਹੜਾ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਲਗਾਇਆ, ਜਿਹੜਾ ਦੰਗਿਆਂ 'ਚ ਸ਼ਾਮਲ ਸੀ ਉਹਨਾਂ 'ਚ ਨਸਲਕੁਸ਼ੀ 'ਚ, ਔਰ ਜਿਹੜਾ ਇਹਨਾਂ ਨੂੰ ਦੁਬਾਰਾ ਐਮਪੀ ਬਣਾਇਆ, ਉਹ ਭਾਜਪਾ ਨੇ ਥੋੜਾ ਬਣਾਇਆ ਜੀ, ਉਹ ਕਾਂਗਰਸ ਨੇ ਹੀ ਟਿਕਟ ਦਿੱਤੇ, ਕਾਂਗਰਸ ਨੇ ਇਹਨਾਂ ਨੂੰ ਸਤਿਕਾਰ ਤੇ ਸਨਮਾਨ ਦਿੱਤਾ ਇਸ ਕੰਮ ਦਾ, ਠੀਕ ਹੈ।
ਜੀ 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 ਜੀ
ਔਰ ਇਹ ਸਾਰਾ ਜੋ ਕੁਝ ਕੀਤਾ ਇਹ ਰਾਹੁਲ ਗਾਂਧੀ ਨੂੰ ਯਾਦ ਨਹੀਂ ਹੈ। ਉਹ ਉਹਨੇ ਤਾਂ ਸਿੱਖਾਂ ਨੂੰ ਕਾਂਗਰਸ ਨੇ ਪਹਿਲਾਂ ਤਾਂ ਇਹ ਨਸਲਕੁਸ਼ੀ ਕਰਵਾ ਕੇ, ਫਿਰ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਹਮਲੇ ਕਰਕੇ, ਫਿਰ ਉਹਨਾਂ ਨੂੰ ਦੇਸ਼ ਦੀ ਮੁੱਖ ਧਾਰਾ ਤੋਂ ਅਲੱਗ ਥਲੱਗ ਕਿਵੇਂ ਕੀਤਾ ਜਾਏ, ਇਸ ਦੀ ਸਾਜ਼ਿਸ਼ ਰਚੀ।
ਜੀ
ਤੇ ਹੁਣ ਫੇਰ ਉਹੀ ਸਾਜ਼ਿਸ਼ ਰਚ ਰਿਹਾ ਜੋ ਪਾਕਿਸਤਾਨ ਨੂੰ ਬੋਲਣਾ ਚਾਹੀਦਾ, ਜੋ ਚਾਈਨਾ ਨੂੰ ਬੋਲਣਾ ਚਾਹੀਦਾ, ਜੋ ਸਾਡੇ ਦੁਸ਼ਮਣਾਂ ਨੂੰ ਬੋਲਣਾ ਚਾਹੀਦਾ, ਉਹ ਰਾਹੁਲ ਗਾਂਧੀ ਬੋਲਦਾ, ਸਾਡਾ ਵਿਰੋਧੀ ਧਿਰ ਦਾ ਨੇਤਾ ਬਦਕਿਸਮਤੀ ਨਾਲ।
ਜੀ।
ਤੇ ਇਹ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਕੀ ਸਾਜ਼ਿਸ਼ ਆ। ਅਟਲ ਜੀ ਵੀ ਉਸ ਵੇਲੇ ਨਰਸਿਮਹਾ ਰਾਓ ਦੀ ਸਰਕਾਰ ਸੀ, ਉਹਨਾਂ ਨੂੰ ਯੂਐਨਓ 'ਚ ਭੇਜਿਆ ਸੀ, ਦੇਸ਼ ਦਾ ਪ੍ਰਤੀਨਿਧਤਵ ਕੀਤਾ ਉਹਨਾਂ ਨੇ, ਉਹ ਆਪੋਜੀਸ਼ਨ ਦੇ ਲੀਡਰ ਸੀ ਉਸ ਵੇਲੇ ਵਿਰੋਧੀ ਧਿਰ ਦੇ ਨੇਤਾ ਸੀ।
ਜੀ। ਜੀ,
ਤੇ ਉਹਨਾਂ ਨੇ ਇਹ ਸਾਰਾ ਦੇਸ਼ ਦਾ ਉੱਥੇ ਮਾਣ ਵਧਾਇਆ, ਦੇਸ਼ ਦੀ ਉੱਥੇ ਗੱਲ ਕੀਤੀ ਔਰ ਪ੍ਰਧਾਨ ਮੰਤਰੀ ਜਾਂ ਸਰਕਾਰ ਤੋਂ ਵੀ ਜ਼ੋਰਦਾਰ ਤਰੀਕੇ ਨਾਲ ਕੀਤੀ, ਜਿਸ ਤੋਂ ਨਰਸਿਮਹਾ ਰਾਓ ਵੀ ਔਰ ਕਾਂਗਰਸ ਵੀ ਔਰ ਪੂਰਾ ਦੇਸ਼ ਵੀ ਬਹੁਤ ਪ੍ਰਭਾਵਿਤ ਹੋਇਆ।
ਜੀ ਜੀ।
ਬੀਜੇਪੀ ਦੀ ਸੋਚ ਇਹੀ ਜਿਹੀ ਹੈ, ਠੀਕ ਹੈ, ਜੋ ਅਟਲ ਜੀ ਦੀ ਸੋਚ ਹੈ ਉਹੀ ਬੀਜੇਪੀ ਦੀ ਸੋਚ ਹੈ।
ਜੀ।
ਤੇ ਇਸ ਕਰਕੇ ਜਿਹੜਾ ਇਹ ਅੱਜ ਕਰ ਰਹੇ ਨੇ, ਸਿੱਖ ਪ੍ਰਧਾਨ ਮੰਤਰੀ ਰਹਿ ਲਿਆ, ਸਿੱਖ ਰਾਸ਼ਟਰਪਤੀ ਰਹਿ ਲਿਆ, ਨਸਲਕੁਸ਼ੀ ਦੀ ਦੋਸ਼ੀਆਂ ਨੂੰ ਸਜ਼ਾ ਕੇ ਬੀਜੇਪੀ ਦੇ ਰਹੀ ਹੈ ਸਾਡੇ ਪ੍ਰਧਾਨ ਮੰਤਰੀ ਦੇ ਰਹੇ ਨਰਿੰਦਰ ਮੋਦੀ ਜੀ।
ਜੀ, ਜੀ।
ਤੇ
ਤਾਂ ਕਾਰਨ ਕੀ ਲੱਗਦਾ ਕਿ ਇਦਾਂ ਦੇ ਬਿਆਨ ਕਿਉਂ ਦਿੱਤੇ ਜਾ ਰਹੇ ਆ, ਉਹ ਵੀ ਬਾਹਰਲੀਆਂ ਕੰਟਰੀਆਂ 'ਚ ਜਾ ਕੇ? ਕੀ ਮਾਹੌਲ ਸਹੀ ਨਹੀਂ ਹੈ ਹੁਣ ਦੇਸ਼ ਵਿੱਚ?
ਨਹੀਂ ਨਹੀਂ, ਇਹ ਭਾਜਪਾ ਦਾ ਔਰ ਮੋਦੀ ਜੀ ਦਾ ਵਿਰੋਧ ਕਰਦੇ ਕਰਦੇ ਨਾ ਦੇਸ਼ ਦਾ ਵਿਰੋਧ ਕਰਨ ਲੱਗ ਜਾਂਦੇ ਆ। ਇਹਨਾਂ ਨੂੰ ਘੱਟ ਤੋਂ ਘੱਟ ਇਹ ਜ਼ਰੂਰ ਹੱਥ ਜੋੜੋ, ਤੁਸੀਂ ਭਾਜਪਾ ਦਾ, ਭਾਜਪਾ ਰਹੇ ਨਾ ਰਹੇ, ਹੋਰ ਕੋਈ ਵਿਅਕਤੀ ਰਹੇ ਨਾ ਰਹੇ, ਕਾਂਗਰਸ ਰਹੇ ਨਾ ਰਹੇ, ਦੇਸ਼ ਤਾਂ ਰਹਿਣਾ ਚਾਹੀਦਾ।
ਜੀ।
ਦੇਸ਼ ਦੇ ਤਾਂ ਪੱਖ 'ਚ ਖੜੇ ਹੋਵੋ, ਉਹ ਦੇਸ਼ ਦਾ ਵੀ ਵਿਰੋਧ ਕਰਨ ਲੱਗ ਜਾਂਦੇ ਆ। ਇਸ ਕਰਕੇ ਇਸ ਚੀਜ਼ ਤੋਂ ਇਹਨਾਂ ਨੂੰ ਰੋਕੋ, ਇਹ ਠੀਕ ਨਹੀਂ ਹੈ, ਇਹਦਾ ਇਹਦੀ ਨਿੰਦਾ ਕਰਨੀ ਬਣਦੀ ਆ ਔਰ ਇਹੋ ਜਿਹੇ ਲੋਕਾਂ ਨੂੰ ਇਸ ਟੈਂਡੈਂਸੀ ਨੂੰ ਡਿਸਕਰੇਜ ਕਰਨਾ ਬਣਦਾ।
ਜੀ। ਜਿੱਥੇ ਦੇਖਿਆ ਗਿਆ ਸੀਗਾ ਕਿ ਰਾਹੁਲ ਗਾਂਧੀ ਨੂੰ ਇੱਕ ਚੰਗੇ ਨੇਤਾ ਵਜੋਂ ਦੇਖਿਆ ਜਾ ਰਿਹਾ ਹੈ ਕਿ ਵਿਰੋਧੀ ਧਿਰ ਦੇ ਵਜੋਂ ਚੰਗਾ ਰੋਲ ਅਦਾ ਕਰ ਰਿਹਾ, ਪਰ ਜਿਵੇਂ ਹੀ ਇਹ ਬਿਆਨ ਆ ਜਾਂਦਾ ਹੈ ਤਾਂ ਉਹ ਖੂਬ ਜਿਹੜੇ ਆ ਇਸ ਬਿਆਨ ਤੇ ਘਿਰਦੇ ਨਜ਼ਰ ਆ ਰਿਹਾ। ਕਿ ਲੱਗਦਾ ਹੈ ਕਿਤੇ ਨਾ ਕਿਤੇ ਫਿਰ ਬੈਕ ਫੁੱਟ ਤੇ ਗਏ ਆ ਰਾਹੁਲ ਗਾਂਧੀ?
ਇਹ ਤਾਂ ਇਹਨਾਂ ਨੇ ਪਹਿਲਾਂ ਵੀ ਸਿੱਖਾਂ ਨੂੰ ਦੇਸ਼ ਦੀ ਮੁੱਖ ਧਾਰਾ ਤੋਂ ਅਲੱਗ ਥਲੱਗ ਕਰ ਹੀ ਦਿੱਤਾ ਸੀ। ਜਗ੍ਹਾ ਜਗ੍ਹਾ ਉਹਨਾਂ ਦੀਆਂ ਤਲਾਸ਼ੀਆਂ ਹੁੰਦੀਆਂ ਸੀ, ਜਗ੍ਹਾ ਜਗ੍ਹਾ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀ। ਇਹ ਅਟਲ ਜੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜੋੜੀ ਆਈ, ਉਹਨਾਂ ਨੇ ਆ ਕੇ ਉਹਨਾਂ ਦਾ ਦੁਬਾਰਾ ਮਾਨ ਸਨਮਾਨ ਤੇ ਇਹ ਦਿੱਖ ਬਹਾਲ ਕੀਤੀ ਤਾਂ ਕਿ ਉਹ ਦੇਸ਼ ਭਗਤ ਨੇ। ਔਰ ਉਹਦੇ ਚ ਜਿਹੜਾ ਹੈਗਾ ਇਹ ਸਹਿਯੋਗ ਇਹਨਾਂ ਦਲਾਂ ਨੇ ਹੀ ਪਾਇਆ, ਇਹਨਾਂ ਦੇ ਨੇਤਾਵਾਂ ਨੇ ਪਾਇਆ, ਬੀਜੇਪੀ ਔਰ ਅਕਾਲੀ ਦਲ ਦੇ ਨੇ। ਇਹ ਅੱਜ ਫੇਰ ਇਹੋ ਜਿਹੀ ਕੋਸ਼ਿਸ਼ ਕਰਨ ਲੱਗ ਗਏ ਨੇ, ਇਹ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ। ਇਹ ਤਾਂ ਇਹਨਾਂ ਨੂੰ ਪ੍ਰਾਰਥਨਾ ਹੀ ਕਰ ਸਕਦੇ ਆ, ਬਾਕੀ ਤਾਂ ਸਦਬੁੱਧੀ ਦੇਵੇ ਪਰਮਾਤਮਾ ਇਹਨਾਂ ਨੂੰ, ਇਹੀ ਕਹਿ ਸਕਦੇ ਆ।